ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਮੈਂ ਪਹੁੰਚਿਆ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸੰਗਰਾਂਦ ਦੇ ਦਿਹਾੜੇ ਤੇ। ਅੱਜ ਸੋਲਾਂ ਅਗਸਤ, ਦਿਨ ਸ਼ੁੱਕਰਵਾਰ ਦੋ ਹਜ਼ਾਰ ਚੌਵੀ ਤੇ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ ਤੇ ਅੱਜ ਪਹੁੰਚਿਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਜਿਸ ਸਥਾਨ ਤੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਆਜੋ ਫਿਰ ਕਰਵਾਈਏ ਤੁਹਾਨੂੰ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਸੰਗਰਾਂਦ ਦੇ ਦਿਹਾੜੇ ਤੇ ਪਹੁੰਚੇ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਸੋਲਾਂ ਅਗਸਤ, ਦਿਨ ਸ਼ੁੱਕਰਵਾਰ। ਹਾਂਜੀ, ਇਸ ਸਮੇਂ ਨਾ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਇਸ ਸਥਾਨ ਤੇ ਨਾ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਤੇ ਉਸ ਸਮੇਂ ਨਾ ਜਿਹੜਾ ਕਿ ਪਾਪੀ ਗੰਗੂ ਹੋਇਆ ਸੀਗਾ ਰਸੋਈਆ, ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਰਸੋਈ ਦਾ ਕਾਰਜ ਕਾਰ ਕਰਦਾ ਸੀਗਾ ਤੇ ਮਾਤਾ ਜੀ ਨੂੰ ਕਹਿੰਦਾ, ਮਾਤਾ ਜੀ ਤੁਸੀਂ ਸਾਡੇ ਨਾਲ ਹੀ ਚੱਲੋ, ਮੇਰੇ ਘਰ ਚੱਲੋ, ਮੈਂ ਤੁਹਾਡਾ ਨੌਕਰ ਹਾਂ, ਤੁਹਾਡਾ ਵਫਾਦਾਰ ਨੌਕਰ ਹਾਂ, ਤੁਸੀਂ ਵਿਸ਼ਵਾਸ ਕਰੋ, ਤੁਸੀਂ ਮੇਰੇ ਨਾਲ ਚੱਲੋ। ਤੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਵਰਗਲਾ ਕੇ ਨਾਲ ਲਿਆਇਆ ਤੇ ਅੰਤ ਮੋਰਿੰਡੇ ਮੋਰਿੰਡੇ ਪਹੁੰਚ ਕੇ ਜਦੋਂ ਉਹ ਸੋ ਗਏ, ਉਹਨਾਂ ਦੇ ਸਾਰੇ ਗਹਿਣੇ ਗੱਟੇ ਵੀ ਚੋਰੀ ਕਰ ਲਏ। ਮਨ ਦੇ ਵਿੱਚ ਲਾਲਚ ਆਇਆ। ਲਾਲਚ ਦੇਖੋ ਜਦੋਂ ਵੱਧ ਜਾਂਦਾ ਇਨਸਾਨ ਤਾਂ ਫਿਰ ਉਹ ਉਸ ਸਮੇਂ ਨਾ ਫਿਰ ਅੱਗੇ ਜਾ ਕੇ ਮੋਰਿੰਡੇ ਦਾ ਜੋ ਕਿ ਕੋਤਵਾਲ ਸੀਗਾ, ਉਸ ਨੂੰ ਜਾ ਕੇ ਦੱਸਿਆ ਵੀ ਮੇਰੇ ਕੋਲ ਰਹਿ ਰਹੇ ਨੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਵੀ ਨਾਲ ਨੇ ਮੇਰੇ, ਤੁਸੀਂ ਮੈਨੂੰ ਇਨਾਮ ਕੀ ਦਿਓਗੇ? ਤਾਂ ਥੋੜ੍ਹੇ ਜਿਹੇ ਇਨਾਮ ਪਿੱਛੇ ਦੇਖੋ ਕਿੱਡਾ ਬੜਾ ਉਹਨੇ ਪਾਪ ਕੀਤਾ ਏ। ਫਿਰ ਉਸ ਸਮੇਂ ਉਹਨਾਂ ਨੂੰ ਸੂਬੇ ਸਰਹੰਦ ਨੂੰ ਜਾ ਕੇ ਦੱਸ ਦਿੱਤਾ, ਚੁਗਲੀ ਕੀਤੀ ਤੇ ਸਾਹਿਬਜ਼ਾਦਿਆਂ ਨੂੰ ਬੰਦੀ ਕਰਵਾ ਦਿੱਤਾ, ਜੋ ਕਿ ਮੋਰਿੰਡੇ ਦੀ ਜੋ ਕਿ ਜੇਲ੍ਹ ਸੀਗੀ। ਤੇ ਫਿਰ ਉਸ ਤੋਂ ਮਗਰੋਂ ਇਸ ਜਗ੍ਹਾ 'ਤੇ ਲਿਆਂਦਾ ਗਿਆ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ। ਇਸ ਜਗ੍ਹਾ 'ਤੇ ਤਿੰਨ ਦਿਨ ਠੰਡੇ ਬੁਰਜ ਵਿੱਚ ਰੱਖਿਆ, ਕੜਾਕੇ ਦੇ ਤਿੰਨ ਦਿਨ। ਤੇ ਸੂਬਾ ਸਰਹੰਦ ਕਹਿੰਦਾ ਰਿਹਾ, ਤੁਸੀਂ ਨਾ ਈਨ ਮੰਨ ਲਓ, ਤੁਸੀਂ ਸਾਡੇ ਧਰਮ ਵਿੱਚ ਆ ਆ ਜਾਓ, ਮੁਸਲਮਾਨ ਬਣ ਜਾਓ, ਜੋ ਕੁਝ ਤੁਹਾਨੂੰ ਚਾਹੀਦਾ ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ। ਪਰ ਸਾਹਿਬਜ਼ਾਦੇ ਨਾ ਆਪਣੇ ਧਰਮ ਤੋਂ ਡੋਲੇ ਤੇ ਨਾ ਈਨ ਮੰਨੀ। ਦੇਖੋ ਉਹਨਾਂ ਦੇ ਕਿੱਡੇ ਕਿੱਡੇ ਜਜ਼ਬੇ ਸਨ, ਗੁਰੂ ਦੇ ਦੱਸੇ ਮਾਰਗ 'ਤੇ ਚੱਲਦੇ ਰਹੇ ਤੇ ਅੰਤ ਛੱਬੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਇਸ ਜਗ੍ਹਾ 'ਤੇ ਉਹਨਾਂ ਨੂੰ ਸੂਬੇ ਸਰਹੰਦ ਨੇ ਜਿਉਂਦੇ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀਗਾ, ਜੋ ਕਿ ਅੱਜ ਭੋਰਾ ਸਾਹਿਬ, ਜਿੱਥੇ ਅੱਜ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ। ਕਰੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ। ਤੇ ਇਸ ਜਗ੍ਹਾ 'ਤੇ ਨਾ ਅੱਜ ਸੰਗਤ ਵੀ ਕਾਫੀ ਨਤਮਸਤਕ ਹੋਈ ਆ।
ਹਾਂਜੀ, ਇਸ ਸਮੇਂ ਹਾਂਜੀ ਕਰ ਰਹੇ ਹੋ ਦਰਸ਼ਨ ਇਸ ਸਮੇਂ ਤੁਸੀਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਹਾਂਜੀ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਪਹਿਲਾ ਮਰਨ ਕਬੂਲ, ਜੀਵਨ ਕਈ ਛੱਡ ਆਸ। ਹਹੂ ਸਭਨ ਕਈ ਰਣਕਾ ਤਾਉ ਆਓ ਹਮਾਰੇ ਪਾਸ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਅੱਜ ਪਹੁੰਚੇ ਸੀਗੇ ਸੰਗਰਾਂਦ ਦੇ ਦਿਹਾੜੇ ਤੇ, ਤੇ ਕਰੋ ਜੀ ਦਰਸ਼ਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਸਾਡੀਆਂ ਵੀਡੀਓ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ, ਤੇ ਆਪਾਂ ਇਸ ਤੋਂ ਹੁਣ ਲੈਂਦੇ ਆਪਾਂ ਇਜਾਜ਼ਤ, ਅਗਲੀ ਵੀਡੀਓ ਤੱਕ ਜੁੜੇ ਰਹੋ ਜੀ ਆਪਣੇ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।